ਅਸੀਂ ਮੀਟਿੰਗ ਕਰਦੇ ਹਾਂ, ਇਹ ਮੈਮ ਵਧੀਆ ਕੰਮ ਕਰਾਉਂਦੇ ਆ। ਅਸੀਂ ਸਮਾਜ ਲਈ ਕੰਮ ਕਰਦੇ ਪਏ ਹਾਂ। ਆਪਾਂ ਇੱਥੇ ਜਿੱਥੇ ਵਿਕਾਸ ਨਹੀਂ ਹੋਇਆ, ਅਸੀਂ ਵਿਕਾਸ ਕਰਾਉਣਾ ਆਪਣੇ ਕੰਮ ਦਾ ਸਾਰੇ।
ਕਿੰਨਾ ਕੁ ਸਾਥ ਮਿਲ ਰਿਹਾ ਇਹਨਾਂ ਦਾ?
ਬਹੁਤ ਸਾਥ ਮਿਲਿਆ ਸਾਨੂੰ। ਹਾਂਜੀ।
ਪੂਰੀ ਆਸ ਇਹਨਾਂ ਦੇ?
ਹਾਂਜੀ ਹਾਂਜੀ ਇਹ ਕਰਦੇ ਆ, ਸਾਰੇ ਕੰਮ ਕਰਦੇ ਨੇ ਇਹ। ਇਹ ਮੈਡਮ ਵੀ ਕਰਦੀ ਹੈ, ਸਾਡੇ ਮੰਤਰੀ ਸਾਹਿਬ ਵੀ ਕਰਦੇ ਆ। ਆਪਾਂ ਵੀ ਨਿਮਾਣੇ ਸੇਵਾਦਾਰ ਬਣ ਕੇ ਇੱਥੇ ਕੰਮ ਕਰਨਾ ਵਾ, ਸਾਰੀ ਜਨਤਾ ਕੀ ਸਾਰੀ ਗੱਲ ਸੁਣਨੀ ਹੈ ਆਪਾਂ।
ਮਤਲਬ ਇਹਨਾਂ ਨੂੰ ਜਿਤਾਉਂਦੇ ਹੋ ਤਾਂ ਤੁਹਾਡਾ ਕੰਮ ਪਹਿਲੇ ਦਰ ਤੇ ਹੋਣਗੇ। ਇਹਨਾਂ ਨੂੰ ਜਿਤਾਉਂਦੇ ਹੋ ਪਹਿਲੇ ਦਰ ਤੇ ਕੰਮ ਹੋਣਗੇ ਤੁਹਾਡੇ ਹੁਣ।
ਹਾਂਜੀ, ਇਹ ਕਰਦੇ ਰਹੇ ਆ ਕੰਮ।
ਪੂਰੀ ਆਸ ਇਹਨਾਂ ਦੇ?
ਹਾਂਜੀ, ਆਸ ਹੈਗੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ, ਬਾਲਾਜੀ ਕਲੋਨੀ 'ਚ ਪਹੁੰਚੇ ਹੋ, ਲੋਕਾਂ ਨੂੰ ਬੜੀਆਂ ਆਸਾਂ ਤੁਹਾਡੇ ਤੇ।
ਜਿੱਦਾਂ ਇਹਨਾਂ ਨੇ ਕਿਹਾ, ਮੇਰੀ ਭੈ- ਜਿੱਦਾਂ ਮੇਰੀ ਭੈਣ ਨੇ ਕਿਹਾ ਵੀ ਸਾਨੂੰ ਆਸ ਕੰਮ ਕਰਨਗੇ। ਵੈਸੇ ਤਾਂ ਸਾਡੇ ਕੰਮ ਸਰਕਾਰ ਨੇ ਬਹੁਤ ਕਰਾਤੇ ਨੇ। ਥੋੜੇ ਕੰਮ ਇਹ ਥੋੜਾ ਏਰੀਆ ਵੱਡਾ ਸੀਗਾ ਰਾਮਨਗਰ ਦਾ, ਕਿਉਂਕਿ ਸਰਪੰਚ ਵੀ ਇਹਦਾ ਹੁਣੀ ਬਣਿਆ ਵਾ, ਸਾਲ ਹੋਇਆ ਹਜੇ ਬਣੇ ਨੂੰ, ਤੇ ਉਹਦੀ ਉਹਨੂੰ ਗ੍ਰਾਂਟ ਪਾ ਚੁੱਕੇ ਆ ਮੰਤਰੀ ਸਾਹਿਬ। ਬਸ ਥੋੜੀ ਦੇਰ ਤੱਕ ਜਾਂ ਇਲੈਕਸ਼ਨ ਆਪਣੇ ਹੁੰਦੇ ਨੇ ਖਤਮ, ਤਾਂ ਇਹ ਕੰਮ ਅਸੀਂ ਸ਼ੁਰੂ ਕਰਵਾ ਦਾਂਗੇ। ਅਸੀਂ ਨੇ ਵਿਸ਼ਵਾਸ ਦਿਵਾਉਂਦੇ ਤੁਹਾਡੇ ਨਾਲ ਖੜੇ ਆ ਤੇ ਤੁਹਾਡੇ ਰੁਕੇ ਕੰਮ ਸਾਰੇ ਅਸੀਂ ਜਲਦ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਕੁਛ ਕੁ ਲਗ- ਲੋਕਾਂ ਵੱਲੋਂ ਕਿਹਾ ਗਿਆ ਵੀ ਇਸ ਏਰੀਏ 'ਚ ਗੁੰਡਾਗਰਦੀ ਬਹੁਤ ਹੁੰਦੀ ਹੈ, ਉਹਦੇ ਵਾਸਤੇ ਪੀਸੀਆਰ ਦਾ ਇੰਤਜ਼ਾਮ ਕਰਾਓਗੇ ਤੁਹਾਨੂੰ?
ਹਾਂਜੀ, ਉਹ ਅਸੀਂ ਮੰਤਰੀ ਸਾਹਿਬ ਨਾਲ ਗੱਲ ਕਰਦੇ ਆ।
ਜੀ।
ਇੱਥੇ ਅਸੀਂ ਪੀਸੀਆਰ ਦਾ ਗੇੜਾ ਕਢਾਵਾਂਗੇ, ਕਿਉਂਕਿ ਜਿਹੜੇ ਚਿੱਟਾ ਸੀਗਾ, ਤੁਹਾਨੂੰ ਪਤਾ ਇਹ ਅਕਾਲੀ ਦਲ ਸਰਕਾਰ ਨੇ ਸ਼ੁਰੂ ਕੀਤਾ ਸੀਗਾ, ਜਿੱਦਾਂ ਹੀ ਚੱਲ ਰਿਹਾ ਵਾ। ਸਾਡੇ ਤਾਂ ਫਿਰ ਵੀ ਮ- ਸਾਡੇ ਸੀਐਮ ਸਾਹਿਬ ਨੇ ਬਹੁਤ ਠੱਲ ਪਾਈ ਹੈ ਇਹ ਚੀਜ਼ਾਂ ਤੇ ਸਾਡੀ ਸਰਕਾਰ ਨੇ। ਪਰ ਚਲੋ ਜਿਹੜੇ ਇੱਕ ਤੇ ਚੋਰੀ ਚੋਰੀ ਵੇਚਦੇ ਨੇ, ਅਸੀਂ ਕਰਾਂਗੇ ਗੱਲ ਮੰਤਰੀ ਸਾਹਿਬ ਨਾਲ ਤੇ ਅਸੀਂ ਪੁਲਿਸ ਦਾ ਇੰਤਜ਼ਾਮ ਕਰਾਂਗੇ। ਧੰਨਵਾਦ।